ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਪੰਡੋਰੀ ਖਜੂਰ ਵਿੱਚ, ਜਿੱਥੇ ਸਾਡੇ ਨਾਲ ਮੈਡਮ ਹੋਣੀ, ਸਰ ਹੋਣੀ ਸਾਡੇ ਨਾਲ ਜੁੜੇ ਸੀਗੇ ਔਰ ਇਹਨਾਂ ਦਾ ਡਰਾਅ ਦੇ ਵਿੱਚ ਗੋਲਡ ਰਿੰਗ ਨਿਕਲੀ ਸੀਗੀ। ਔਰ ਇਹਨਾਂ ਨੂੰ ਆਪਾਂ ਪੁੱਛਦੇ ਹਾਂ ਇਹਨਾਂ ਦੀ ਕਿੰਨਵੇਂ ਡਰਾਅ ਦੇ ਵਿੱਚ ਨਿਕਲੀ ਹੈਗੀ ਆ ਔਰ ਇਹਨਾਂ ਦਾ ਨਾਮ ਪੁੱਛਦੇ ਨੇ, ਫੀਲਿੰਗ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਬੂਟਾ ਸਿੰਘ ਜੀ।
ਬੂਟਾ ਸਿੰਘ ਜੀ। ਆਹ ਫੋਨ ਥੋੜ੍ਹਾ ਜਿਹਾ ਨਾ ਕਰ ਲਓ ਆਪਣਾ ਸਾਇਲੈਂਟ।
ਇਹ ਪਤਾ ਨਹੀਂ ਫੋਨ ਤਾਂ ਸਹੀ ਆ, ਬਾਜੀ ਜਾਂਦੇ ਆ।
ਤੇ ਤੁਹਾਡੀ ਜਿਹੜੀ ਇਹ ਗੋਲਡ ਰਿੰਗ ਨਿਕਲੀ ਹੈਗੀ ਆ, ਇਹ ਕਿੰਨਵੀਂ ਕਿਸ਼ਤ ਵਿੱਚ ਨਿਕਲੀ ਹੈ ਜੀ?
ਤੇ ਪੰਜਵੀਂ ਕਿਸ਼ਤ।
ਪੰਜਵੀਂ ਕਿਸ਼ਤ ਵਿੱਚ, ਠੀਕ ਹੈ ਜੀ। ਸੋ ਅੱਜ ਤੁਹਾਨੂੰ ਅਸੀਂ ਰਿੰਗ ਜਿਹੜੀ ਦੇਣ ਆਏ ਆ, ਆਹ ਵਾਲੀ ਦੋਸਤੋ ਰਿੰਗ ਹੈਗੀ ਆ ਜਿਹੜੀ ਅੱਜ ਅਸੀਂ ਇਹਨਾਂ ਨੂੰ, ਸਰ ਹੁਣਾਂ ਨੂੰ, ਮੈਡਮ ਹੁਣਾਂ ਨੂੰ ਰਿੰਗ ਦੇਣ ਆਏ ਆ। ਸੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਰਿੰਗ ਦੀਆਂ।
Thank you sir.
ਤੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਸਰ।
ਬਹੁਤ ਵਧੀਆ ਜੀ, ਬੜੀ ਖੁਸ਼ੀ ਹੈ।
ਮਤਲਬ ਤੁਹਾਡੀ ਇਹਨਾਂ ਦੀ ਪੰਜਵੀਂ ਕਿਸ਼ਤ ਵਿੱਚ ਇਹ ਡਰਾਅ ਨਿਕਲਿਆ ਸੀ ਤਕਰੀਬਨ 5500 ਰੁਪਏ ਦੇ ਵਿੱਚ। ਇਹਨਾਂ ਦਾ ਡਰਾਅ ਜਿਹੜਾ ਸੀਗਾ ਗੋਲਡ ਰਿੰਗ ਦਾ, ਤਕਰੀਬਨ 10 ਤੋਂ 12 ਹਜ਼ਾਰ ਦਾ ਨਿਕਲਿਆ ਸੀ। ਅੱਜ ਇਹਨਾਂ ਨੂੰ ਹੈਂਡ ਓਵਰ ਕੀਤਾ ਹੈਗਾ। ਸੋ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਧੰਨਵਾਦ।
Thank you. ਸਤਿ ਸ਼੍ਰੀ।